ਯੂਕੇ ਨਾਲ ਬਾਜਾ ਯੂਕੇ।
ਰੇਡ ਵੀ ਜਿਹੜਾ ਪਹਿਲਾਂ ਕਰ ਗਿਆ ਵਾਰ ਬਣਦਾ ਜੇਤੂ ਮੇਲੇ ਦਾ, ਅਣਖ ਦਬਾਉਂਦੀ ਜਿੱਤਾਂ ਦਾਵਾ ਰਾਜੇ ਖੇਲੇ ਦਾ। ਫਰਮਾਨੇ ਵਾਲੇ ਦੇਸੀ ਨੇ ਪਹਿਲਾ ਵਾਰ ਕੀਤਾ, ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ। ਠੀਕਰੀ ਵਾਲਾ ਪਿੰਡ ਐਸਮੇ ਬਾਬਰਾ ਆ ਗਿਆ, ਬਾਬਰੇ ਦੀ ਕਬੱਡੀ ਪੈਂਦੀ ਹੈ। ਚਾਰ ਤਿਆਰ ਬਰ ਤਿਆਰ ਹੈ, ਚਾਹੁੰਦੇ ਚੋ ਕੌਣ ਐਸਮੇ ਜੱਫਾ ਲਾਵੀ ਗਿਆ, ਮਾਰੀ ਹੈ ਥਾਪੀ, ਕਬੱਡੀ ਪਾ ਦਿੱਤੀ ਹੈ। ਅਰਸ਼ ਵਰਗੇ, ਕਾਲੇ ਵਰਗੇ, ਖੁਸ਼ੀ ਵਰਗੇ ਤਿਆਰ ਬਰ ਤਿਆਰ ਹੈ। ਫਾਈਨਲ ਮੈਚ ਧਰਤੀ ਕਹਿੰਦੇ ਝੰਡਾ ਕਲਾਂ ਪਿੰਡ ਦੀ ਹੈ, ਐਨ ਨਾਜਰਾਂ ਟਿਕੀਆਂ ਹੋਈਆਂ ਵੀ ਕੌਣ ਏਸੀ ਜਿੱਤਦਾ ਤੇ ਮੁੰਡਾ ਪਾ ਕਬੱਡੀ ਬਾਬਰਾ ਠੀਕਰੀ ਵਾਲੀਆ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਲੈ ਵੀ ਸਖਰਾਜ ਐਸਮੇ ਭੋਲੇ ਦੀ ਰੇਡ ਪੈਂਦੀ ਆ।
ਲਓ ਸਾਹਮਣੇ ਕਹਿੰਦੇ ਭੋਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਫੱਕਰ ਝੰਡੇ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ ਖੇਡਿਆ ਜਾ ਰਿਹਾ ਹੈ ਕਿ ਫਾਈਨਲ ਮੈਚ ਕਬੱਡੀ ਦਾ ਸ਼ੁਰੂ ਹੋਇਆ, ਲੱਗਾ ਕੱਪ ਦਾ ਫੈਸਲਾ ਹੋਣ ਦੇਖੋ, ਜਾਫੀ ਅੜਨਗੇ ਮੂਰੇ ਪਹਾੜ ਬਣ ਕੇ, ਰੇਡਰ ਨੱਸਣਗੇ ਵਾਂਗਰਾ ਪਾਉਣ ਦੇਖੋ, ਸਿੰਘ ਕੁੰਡੀਆਂ ਦੇ ਦੋਸਤੋ ਫਸਣ ਲੱਗੇ, ਮਾਰ ਲੈਂਦਾ ਹੈ ਬਾਜੀ ਹੁਣ ਕੌਣ ਦੇਖੋ। ਲਓ ਜੀਤੀ ਨੇ ਕਬੱਡੀ ਪਾਈ ਹੈ, ਇਹ ਫਾਈਨਲ ਚੱਲਦਾ ਹੈ, ਚੋਟੀ ਦੀਆਂ ਟੀਮਾਂ ਤੇ ਚੋਟੀ ਦਾ ਖੇਡ ਮੇਲਾ ਹੈ, ਸ਼ਾਮਾਂ ਢਲੀਆਂ, ਦੁਧੀਆ ਰੰਗ ਦੀ ਰੋਸ਼ਨੀ ਹੈ। ਕਬੱਡੀ ਇੱਕ ਦੋ ਤਿੰਨ ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ। ਆਓ ਪੈਂਦੀ ਰੇਡ, ਕਬੱਡੀ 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 ਕਬੱਡੀ, ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਲਓ ਅਲੇਵੇ ਪਿੰਡ ਦਾ ਗੱਭਰੂ ਲਾ ਤਕੜਾ ਜਫਾ, ਬੱਲੇ ਬੱਲੇ ਕਰਾ ਗਿਆ,
ਬੱਲੇ ਬੱਲੇ ਕਰਾ ਗਿਆ। ਕਾਲਾ ਏਸੀ ਨੂੰ ਹੱਥ ਪਾ ਗਿਆ, ਐਨ ਕਹਿੰਦੇ ਏਸੀ ਦਿੱਤੇ ਜਾਣੇ ਆ। ਆਹ ਰੇਡ ਪਾਉਣ ਦੇ ਲਈ ਮੁੰਡਾ ਇਸ ਸਮੇਂ ਬਾਲਮ ਅੱਗੇ ਵੱਲ ਵਧਿਆ ਹੋਇਆ। ਧੂਰਕੋਟ ਪਿੰਡ ਫਾਈਨਲ ਮੈਚ ਝੰਡਾ ਕਲਾਂ ਦੀ ਧਰਤੀ ਹੈ। ਲੈ ਵੀ ਸੂਰੇ ਵਾਲੀਆ, ਤੇਰੇ ਤੋਂ ਵੱਡੀਆਂ ਆਸਾਂ, ਤੇਰੇ ਤੋਂ ਵੱਡੀਆਂ ਉਮੀਦਾਂ। ਆ ਹਮੀਦੀ ਵਾਲਾ ਇਸ ਸਮੇਂ ਨਿੰਦੀ, ਕਦੇ ਬੇਨੜੇ ਵੱਲ ਦੀ ਗੱਲ ਚੱਲੀ ਹੈ, ਪਰ ਧੂਰਕੋਟੀਆ ਐਨ ਭੱਜ ਆਇਆ। ਲੈ ਵੀ ਸਖਰਾਜ ਇਸ ਸਮੇਂ ਦੁੱਲਾ ਆ ਗਿਆ।
ਲਓ ਦੁੱਲਾ ਕਹਿੰਦੇ ਮਾਮੂਪੁਰੀਆ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ, ਜਿਹੜਾ ਪਿਛਲਾ ਸੀਜ਼ਨ ਪੰਜਾਬ ਦਾ ਲੰਘ ਕੇ ਗਿਆ ਤੇ ਦੁੱਲੇ ਨੇ ਕਹਿੰਦੇ ਬੱਲੇ ਬੱਲੇ ਕਰਾਈ, ਟੌਪ ਦਾ ਪ੍ਰਦਰਸ਼ਨ ਕੀਤਾ। ਲਓ ਸਾਹਮਣੇ ਦੁੱਲੇ ਦੀ ਰੇਡ, ਪਰ ਹੁਣ ਦੇਖਦੇ ਆ ਵੀ ਗੱਲ ਕੀ ਬਣਦੀ ਹੈ, ਚਾਰਾਂ ਦੇ ਵਿੱਚੋਂ ਕੌਣ ਕਿਹੜਾ ਨੌਜਵਾਨ ਬੱਲੇ ਬੱਲੇ ਕਰਾਵੇਗਾ। ਲਓ ਸਾਹਮਣੇ ਬੱਛੋਆਣੀਆਂ ਹੋ ਗਿਆ ਮੂਰੇ, ਲਓ ਦੁੱਲੇ ਤੇ ਦੂਸਰੇ ਪਾਸੇ ਆਹ ਬੱਛੋਆਣੀਆਂ ਨੌਜਵਾਨ ਰੱਖਦਾ ਧੌਣ ਤੇ ਹੱਥ, ਹੁੰਦੀ ਹੋਈ ਕਮਾਲ, ਲੱਗਦਾ ਜ਼ੋਰ, ਪਰ ਦੁੱਲਾ ਨੌਜਵਾਨ ਇਹ ਲੱਦੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੁੰਦੀਆਂ ਮੁਗਲ ਦਰਬਾਰੇ। ਲੱਦੀ ਨੇ ਜਦੋਂ ਦੁੱਲਾ ਜੰਮਿਆ, ਕਦੇ ਲੱਦੀ ਦਾ ਦੁੱਲਾ, ਕਦੇ ਸੁਰਖਪੁਰੀਆ ਦੁੱਲਾ, ਕਦੇ ਬੱਗੇ ਪਿੰਡ ਵਾਲਾ ਦੁੱਲਾ, ਕਦੇ ਫਰੀਜਨੋ ਦਾ ਦੁੱਲਾ, ਪਰ ਆਓ ਸਾਹਮਣੇ ਦੁੱਲਾ ਨੌਜਵਾਨ ਜਾਨਦਾਰ ਨੰਬਰ ਜੋੜ ਗਿਆ। ਰੇਡ ਪੈ ਗਈ, ਲੈ ਵੀ ਵੀਰਿਆ ਕਰ ਦੇ ਗੱਲ।
ਐਸ ਫੱਕਰ ਝੰਡੇ ਦੀ ਟੀਮ ਦੇ ਲਈ ਹੈਪੀ ਖੇਡ ਮੈਦਾਨ ਵਿੱਚ ਹੈ ਤੇ ਹੈਪੀ ਨੇ ਕਹਿੰਦੇ ਐਨ ਚੋਟੀ ਦੀਆਂ ਕਬੱਡੀਆਂ ਪਾਈਆਂ, ਐਨ ਦੋ ਹਜ਼ਾਰ ਸੱਤ ਦੇ ਵਿੱਚ ਕਦੇ ਵਾਜੇ ਖਾਨੇ ਦੇ ਕੱਪ ਦਾ ਬੈਸਟ ਬਣਿਆ। ਇਹ ਸਮੇਂ ਸਮੇਂ ਦੀਆਂ ਗੱਲਾਂ। ਆਹ ਰੇਡ ਪਾਉਣ ਦੇ ਲਈ ਸਾਹਿਲ ਦੇਬਣ ਵਾਲਾ ਅੱਗੇ ਵੱਲ ਵਧਿਆ। ਚਾਰ ਬਾਜੇ ਖਾਨੇ ਪਿੰਡ ਦਾ ਸੰਦੀਪ ਤੇ ਬੂਰਾ ਤੇ ਨਾਲ ਕਹਿੰਦੇ ਨਿੰਦੀ ਵਰਗਿਆ ਸੂਰੇ ਵਾਲੀ ਆ। ਐਸਮੇ ਕਰਦਾ ਟਰਾਈ ਸਹਿਲ ਉਖੜ ਦੇ ਪੈਰ, ਪਰ ਅੰਕ ਰੇਡਰ ਦਾ। ਆਹ ਰੇਡ ਪਾਉਣ ਦੇ ਲਈ ਐਸਮੇ ਬਿੱਲਾ ਅੱਗੇ ਵੱਲ ਵੱਧਦਾ ਹੋਇਆ ਮੇਰੇ ਮਿੱਤਰੋ। ਪਈ ਹੋਈ ਕਬੱਡੀ ਹੈ, ਚਾਰ ਤਿਆਰ।
ਬੜਾ ਵਧੀਆ ਮੁਕਾਬਲਾ ਦੋ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਫਾਈਨਲ ਮੁਕਾਬਲਾ, ਚਾਰ ਚਫੇਰਾ ਭਰਿਆ ਹੋਇਆ। ਹੁਣ ਦੇਖਦੇ ਹਾਂ ਚਾਰਾਂ ਦੇ ਵਿੱਚੋਂ ਕੌਣ। ਲਓ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ ਹੈ। ਬਹੁਤ ਵਧੀਆ ਮੁਕਾਬਲਾ ਹੈ ਤੇ ਬਹੁਤ ਵਧੀਆ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਦੇਸੀ ਫਰਮਾਣੇ ਵਾਲਾ ਹੈ। ਫਰਮਾਣੇ ਪਿੰਡ ਦਾ ਦੇਸੀ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਹੁਣ ਚਾਰ ਜਾਫਿਆਂ ਦੇ ਵਿੱਚੋਂ ਦੇਖਦੇ ਆ ਵੀ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ ਕਿ ਸੁੱਖੀ ਲੋਪੋ ਛੱਡੇ ਤੀਰ ਪਿੱਛੇ ਨਹੀਂ ਉਹ ਮੁੜਦੇ, ਅੰਨਾ ਜ਼ੋਰ ਪਤਾ ਲੱਗੇ ਜਦੋਂ ਹੱਥ ਜੁੜਦੇ। ਪਹਿਲੀ ਵਾਰੀ ਹਾਰੇ ਦਾ ਨਾ ਕਰ ਪਛਤਾਵਾ, ਜਿਹੜਾ ਮਾਰਦਾ ਵਾਲੇ ਤੱਤਾ ਖੂਨ ਹੋਣਾ ਚਾਹੀਦਾ। ਹੌਸਲੇ ਦੇ ਮੂਹਰੇ ਜਿੱਤ ਗੋਡੇ ਟੇਕਦੀ ਤੇ ਜਿੱਤਣ ਦਾ ਬੰਦੇ 'ਚ ਜਨੂਨ ਹੋਣਾ ਚਾਹੀਦਾ, ਜਿੱਤਣ ਦਾ ਬੰਦੇ 'ਚ ਜਨੂਨ ਹੋਣਾ ਚਾਹੀਦਾ। ਜਿਨ੍ਹਾਂ ਦੇ ਅੰਦਰ ਜਨੂਨ ਹੈ ਵੀ ਮੈਂ ਆਹ ਕੰਮ ਕਰਨਾ ਹੀ ਕਰਨਾ, ਤੇ ਉਹ ਮੰਜ਼ਿਲ ਤੇ ਪਹੁੰਚ ਜਾਂਦੇ ਆ। ਜਿਹੜੇ ਆਲਸੀ ਹੁੰਦੇ ਆ, ਜਿਹੜੇ ਸੁਸਤ ਹੁੰਦੇ ਆ, ਜਿਹੜੇ ਢਿੱਲਣ ਹੁੰਦੇ ਆ, ਜਿਹੜੇ ਅੱਜ ਦਾ ਕੰਮ ਕੱਲ ਤੇ ਛੱਡਦੇ ਆ, ਤੇ ਉਹ ਫਿਰ ਲੋਕਾਂ ਵੱਲ ਦੇਖਣ ਜੋਗੇ ਰਹਿ ਜਾਂਦੇ ਆ। ਆਹ ਬਬਰੇ ਦੀ ਰੇਡ ਟੱਕਰ ਸਿਰੇ ਦੀ ਹੈ, ਜ਼ੋਰ ਲੱਗਾ ਹੋਇਆ ਆ ਦੋ ਖਿਡਾਰੀਆਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਨਹੀਂ ਉਹ ਰੀਸਾਂ। ਕਬੱਡੀ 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 ਕਬੱਡੀ, ਲੱਗਦਾ ਜ਼ੋਰ, ਹਰ ਜੋ ਪਾਸੇ, ਹਰ ਜੋ ਪਾਸੇ।
ਵਾਹ ਓਏ ਮੋਨੂ ਸਰਸਲ ਵਾਲਾ, ਮੋਨੂ ਸਰਸਲ ਵਾਲਾ ਜੱਫਾ ਵਧੀਆ ਲੱਗਿਆ, ਤਾੜੀਆਂ ਜ਼ੋਰਦਾਰ ਮਾਰੀ ਆਪਾਂ। ਮੋਨੂ ਸਰਸਲ ਵਾਲਾ ਮੇਲਾ ਹੱਲ ਗਿਆ। ਆਰ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਪਈ ਹੋਈ ਕਬੱਡੀ ਹੈ। ਚਾਰ ਜਗਮਾਲ ਵਾਲੀ ਆ ਬੂਰਾ ਤੇ ਇੱਕ ਪਾਸੇ ਕਹਿੰਦੇ ਭੋਲਾ, ਪਸੀਨਾ ਟਿੱਪ ਟਿੱਪ ਕਰਕੇ ਚੋਂਦਾ ਵੀ ਹਾੜੀ ਪੜਦੀ ਮਰੱਬਿਆਂ ਵਾਲੀ ਟਿੱਪ ਟਿੱਪ ਚੋਵੇ ਮੁੜਕਾ। ਇਹ ਸਮੇਂ ਸਮੇਂ ਦੀਆਂ ਗੱਲਾਂ। ਆਰ ਰੇਡ ਪੈ ਗਈ ਹੈ ਕਕਰਾਲੇ ਵਾਲਾ ਜੀਤੀ। ਐਸ ਵੇਲੇ ਬੋਲਿਆ ਹੋਇਆ ਧਾਵਾ ਵੀ ਧਾਵੀ ਕਹਿੰਦਾ ਉੱਡ ਉੱਡ ਪਾਉਂਗਾ ਕਬੱਡੀਆਂ, ਲੱਤਾਂ ਬਾਹਾਂ ਹਿੱਕਾਂ ਵਿੱਚ ਤਾਕਤਾਂ ਨੇ ਵੱਡੀਆਂ ਵੱਡੀਆਂ ਤਾਕਤਾਂ ਰੱਖਦੇ ਆ। ਪਰ ਇਧਰਲੇ ਪਾਸੇ
ਏ ਕਬੱਡੀ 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 ਅਰਸ਼ ਬੁੱਕਣ ਵਾਲੀ ਹੈ ਭਾਈ। ਜਫਾ ਵਧੀਆ ਲੱਗੇ ਕਰੀ ਅਰਸ਼ ਲਈ ਤਾੜੀਆਂ ਮਾਰਿਓ। ਆਹ ਬੁੱਕਣ ਵਾਲੀ ਇਹ ਮੁੰਡੇ ਨੇ ਕਹਿੰਦੇ ਦੁਨੀਆ ਨੱਚਣ ਲਾਤੀ ਹੈ, ਐਨ ਨਜ਼ਾਰੇ ਬੰਨਤੇ ਹੈ, ਗੱਲ ਹੀ ਬਣਾਤੀ ਹੈ। ਅਗਲੀ ਰੇਡ ਕਹਿੰਦੇ ਬਾਲਮ ਧੂੜ ਕੋਟੀ ਹੈ ਕਿ ਧੂੜ ਕੋਟੀ ਹੈ ਲੱਗਿਆ ਭਾਬੀ ਤੇਰੇ ਪਿੰਡ ਪਟਵਾਰੀ। ਬਾਪੂ ਨੇ ਕਬੱਡੀ ਵੀ ਤਕੜੀ ਖੇਡੀ ਹੈ, ਗੀਤਕਾਰੀ ਦੇ ਵਿੱਚ ਵੀ ਸਿਰਾ ਕੀਤਾ। ਅੱਜ ਗੁਰਨਾਮ ਗਾਮੇ ਦੇ ਪੁੱਤਰ ਦਾ ਵੀ ਦੁਨੀਆ ਦੇ ਵਿੱਚ ਨਾਮ ਹੈ। ਆਹ ਬਾਲਮ ਦੀ ਪਈ ਹੋਈ ਰੇਡ, ਲਓ ਦੋ ਖਿਡਾਰੀਆਂ ਦੇ ਦਰਮਿਆਨ ਸ਼ਰਮਾ ਮਾਖੇ ਵਾਲੀ ਹੈ, ਬਾਲਮ ਧੂੜ ਕੋਟੀ ਹੈ। ਆਹ ਲੱਗਾ ਪਿਆ ਜ਼ੋਰ, ਕਬੱਡੀ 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 ਕਬੱਡੀ। ਬਾਲਮ ਕਹਿੰਦੇ ਪੱਬਾ ਨਾ ਧਰਤੀ ਦੀ ਹਿੱਕ ਤੇ ਆਹ ਕਰੂੰਡ ਵੜਦਾ ਤੁਰਿਆ ਜਾਂਦਾ ਹੈ। ਬਾਲਮ ਧੂੜ ਕੋਟੀਆ ਪੱਬਾਂ ਦੇ ਨਾਲ ਧਰਤੀ ਦੀ ਹਿੱਕ ਤੇ ਕਹਿੰਦੇ ਕਰੂੰਡ ਵੜਦਾ ਜਾਂਦਾ। ਅਗਲੀ ਰੇਡ ਦੁੱਲਾ ਆ ਗਿਆ ਹੈ।
ਇਹ ਦੁੱਲਾ ਐਸਮੇ ਕਹਿੰਦੇ ਚੰਡੀਗੜ੍ਹੀਆ ਚੋਬਰ ਕਬੱਡੀ ਪਾ ਰਿਹਾ, ਉਸੇ ਇਲਾਕੇ ਦਾ ਖਿਡਾਰੀ ਕਬੱਡੀ ਪਾ ਰਿਹਾ ਦੁੱਲਾ। ਚਾਰ ਤਿਆਰ ਬਰ ਤਿਆਰ ਹੈ, ਬੱਛੋਣਾ ਪਿੰਡ ਆ। ਜਾਫੀ ਵੀ ਕਹਿੰਦੇ ਪੈਰਾਂ ਦਾ ਬੜਾ ਪੱਕਾ ਮੇਰੇ ਮਿੱਤਰੋ। ਐਸ ਸਮੇਂ ਖੁਸ਼ੀ ਤੇ ਦੁੱਲਾ, ਟੱਕਰ ਸਿਰੇ ਦੀ, ਲੱਗਿਆ ਚੋਰ ਭਾਵੇਂ ਬਛਵਾਣੀਆਂ ਸਵਾਦ ਪਰ ਇੱਕ ਪਾਸੇ।
ਕਬੱਡੀ ਕਬੱਡੀ ਕਬੱਡੀ। ਉਹ ਫੱਕਰ ਦੇ ਨਿਆਰੇ ਮੈਂ ਲੱਗਦਾ, ਦੱਸਿਓ ਮਾੜਾ ਜਿਹਾ। ਮੇਲਾ ਫੱਕਰ ਝੰਡੇ ਦਾ ਗੂੰਜਦਾ ਹੈ। ਨੰਬਰ ਨੰਬਰ ਕਹਿੰਦੇ ਜਾਫੀਆਂ ਨੂੰ ਦਿੱਤਾ ਗਿਆ ਹੈ, ਨੰਬਰ ਕਹਿੰਦੇ ਜਾਫੀਆਂ ਦਾ। ਅਗਲੀ ਰੇਡ ਕੌਣ ਪਾਵੇਗਾ? ਲਓ ਕਿਤੇ ਦੇਸੀ ਫਰਮਾਨਾ ਤਿਆਰ ਬਰ ਤਿਆਰ। ਮੂਵ ਸਪਰੇ ਪੁੱਜਦੀ ਕਰੋ ਜੀ ਗਰਾਊਂਡ ਦੇ ਵਿੱਚ, ਮੂਵ ਸਪਰੇ। ਲਓ ਕਹਿੰਦੇ ਦੇਸੀ ਫਰਮਾਨੇ ਨੇ ਕਬੱਡੀ ਪਾ ਦਿੱਤੀ ਹੈ ਕਿ ਆਪਣਿਆਂ ਦੀ ਮਾਰ ਝੱਲ ਸਕਦਾ ਨਹੀਂ ਯਾਰ, ਭਾਵੇਂ ਪਿੱਠ ਪਿੱਛੇ ਸਾਰਾ ਹੀ ਜਹਾਨ ਬੋਲ ਜੇ, ਜਦੋਂ ਆਪਣੇ ਹੀ ਕਰਦੇ ਨੇ ਪਿੱਠ ਪਿੱਛੇ ਵਾਰ, ਇਹ ਦੁੱਖ ਬੰਦੇ ਨੂੰ ਮਿੱਟੀ ਵਿੱਚ ਰੋਲ ਜੇ, ਇਹ ਦੁੱਖ ਬੰਦੇ ਨੂੰ ਮਿੱਟੀ ਵਿੱਚ ਰੋਲ ਜੇ। ਗਗਨ ਸੂਰੇ ਵਾਲੀ ਹੈ, ਕੇਵਨ ਦਾ ਵੀਰ ਆਓ ਕਰ ਗਿਆ ਕਮਾਲ। ਲੈ ਵੀ ਕੇਵਨਾ ਮਿਹਨਤ ਰੰਗ ਲਿਆ ਰਹੀ ਹੈ। ਆਓ ਦੇਖ ਮੁੰਡੇ ਦੀ ਮਿਹਨਤ ਤੇ ਪਤਾ ਲੱਗਦਾ ਵੀ ਗਗਨ ਦੁਬਾਰਾ ਫੇਰ ਫਿੱਟ ਹੈ। ਆਓ ਫੇਰ ਫਿੱਟ ਹੈ, ਫਿਰ ਗੱਲਾਂ ਹੋਣਗੀਆਂ। ਰੇਡ ਪੈ ਗਈ, ਲੈ ਵੀ ਵੀਰਾ ਕਰੀ ਗੱਲ।
ਆ ਰੇਡ ਐਸ ਮੇ ਰਾਮਣਾ ਕੋਈ ਬਿੱਲਾ ਕਹਿੰਦਾ ਹੈ।
ਦੀਪ ਬਾਈ, ਮੂਵ ਸਪਰੇ ਪਹੁੰਚਦੀ ਕਰੋ, ਪ੍ਰਬੰਧਕ ਵੀਰਾਂ ਨੂੰ ਬੇਨਤੀ ਹੈ ਮੂਵ ਸਪਰੇ। ਹਾਂਜੀ, ਕੈਰੀ ਔਨ।
ਰੂੜੇ ਕਿਆਂ ਵਾਲਾ ਕਹਿੰਦਾ ਮੁੰਡਾ ਇਹ ਵੀ ਖੇਡੂ ਯੂਰਪ ਦੇ ਖੇਡ ਮੈਦਾਨਾਂ ਵਿੱਚ, ਪਰ ਉਧਰਲੇ ਪਾਸੇ ਆਏ ਸੀ ਜਿੱਤਣ ਨੂੰ ਫਿਰਦਾ ਵਕਣ ਵਾਲੀ ਕਰਦਾ ਕਮਾਲ ਅਰਸ਼, ਪਰ ਅਗਲੀ ਰੇਡ ਪਾਉਣ ਦੇ ਲਈ ਪਸੀਨਾ ਟਿੱਪ ਟਿੱਪ ਕਰਕੇ ਚੋਂਦਾ। ਆਹ ਰੇਡ ਪੈਂਦੀ ਹੈ ਵੀ ਮੁੜਕੋ ਮੁੜਕੀ ਹੋ ਗਿਆ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਬਿਜਲੀ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਲਓ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੜਿਆ। ਅਗਲੀ ਰੇਡ ਕਹਿੰਦੇ ਬਬਰਾ ਫੇਰ ਤੁਰ ਪਿਆ। ਨਿਊਜ਼ੀਲੈਂਡ ਖੇਡਿਆ ਮਾਲਵਾ ਕਬੱਡੀ ਕਲੱਬ ਲਈ, ਰਾਮੂ ਵਾਲੀ ਜੱਗੀ ਦੀ ਟੀਮ ਲਈ ਕਹਿੰਦੇ ਨੌਜਵਾਨ ਨੇ ਬੱਲੇ ਬੱਲੇ ਕਰਾਈ ਹੈ। ਲਓ ਸਾਹਮਣੇ ਬਬਰਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰਾਂ ਦੇ ਵਿੱਚੋਂ ਕੌਣ ਕਿਹੜਾ ਬੱਲੇ ਬੱਲੇ ਕਰਾਵੇਗਾ? ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਜਿਨ੍ਹਾਂ ਨੇ ਖੁਰਾਕਾਂ ਖਾਧੀਆਂ, ਜਿਨ੍ਹਾਂ ਨੂੰ ਆਤਮ ਵਿਸ਼ਵਾਸ ਹੈ, ਜਿਹੜੇ ਕੌਨਫੀਡੈਂਸ ਦੇ ਵਿੱਚ ਹੈ, ਉਹ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ। ਪਰ ਟੱਕਰ ਫੇਰ ਟੱਕਰ ਫੇਰ ਸਿਰੇ ਦੀ ਹੈ। ਮੇਲਾ ਗੂੰਜ ਉੱਠਿਆ, ਆਓ ਸਿਰਾ ਹੋਣ ਲੱਗਿਆ ਦੋ ਖਿਡਾਰੀਆਂ ਦੇ ਦਰਮਿਆਨ।
ਵਾਹ ਓਏ ਮੋਨੂ, ਵਾਹ ਓਏ ਮੋਨੂ, ਐਸ ਸਮੇਂ ਕਹਿੰਦੇ ਸਰਸਲ ਵਾਲਾ ਐਨ ਚੋਟੀ ਦਾ ਜੱਫਾ।
ਭਾਈ ਮੋਨੂ ਦਾ ਜੱਫਾ ਵਧੀਆ ਲੱਗੇ ਕਰੀ ਤਾੜੀਆਂ, ਮੋਨੂ ਨੇ ਵੀ ਜ਼ੋਰਦਾਰ ਮਾਰਿਓ। ਮੋਨੂ ਵੀ ਸਿਰਾ ਲਾਈ ਆਉਂਦਾ। ਉਧਰ ਹਰਪ੍ਰੀਤ ਸਾਡਾ ਵੀਰ ਪੁੱਜਾ। ਲੈ ਵੀ ਹਰਪ੍ਰੀਤ ਤੇਰਾ ਵੀ ਧੰਨਵਾਦ। ਹਰਪ੍ਰੀਤ ਸਾਡਾ ਵੀਰ ਫੱਕਰ ਝੰਡੇ ਵਾਲਾ, ਉਸ ਵੀਰ ਦਾ ਵੀ ਧੰਨਵਾਦ। ਬਾਲਮ ਦੀ ਰੇਡ ਲੈ ਵੀ ਦੀਪ, ਕਰੀ ਗੱਲ ਇਸ ਨੌਜਵਾਨ ਦੀ।
ਬਾਲਮ ਤੇ ਸੰਦੀਪ ਐਨ ਬਾਜੇ ਖਾਨੇ ਵਾਲਾ, ਪਰ ਬਾਲਮ ਪਾਕ ਬੜੀ ਭੱਜ ਆਇਆ, ਅੰਕ ਆਪਣੀ ਟੀਮ ਦੇ ਲਈ ਜੁੜ ਗਿਆ ਝੰਡਾ ਕਲਾਂ ਦਾ।
ਵੱਡਾ ਮੇਲਾ ਚੱਲ ਰਿਹਾ ਹੈ। ਅਗਲੇ ਸਾਲ ਸਾਡਾ ਕਹਿੰਦੇ ਭੁੱਲਰ ਯੂਕੇ ਕਹਿੰਦਾ ਵੀ ਆਪਾਂ ਬੁਲਟ ਦੇਣੇ ਆ। ਰਸ਼ਪਾਲ ਭੁੱਲਰ ਯੂਕੇ ਦਾ ਬਹੁਤ ਬੜਾ ਧੰਨਵਾਦ ਹੈ। ਆਹ ਰੇਡ ਪਾਉਣ ਦੇ ਲਈ ਜੀਤੀ ਫੇਰ ਅੱਗੇ ਵੱਲ ਵਧਿਆ ਹੋਇਆ ਹੈ। ਕਾਲਾ ਤਿਆਰ ਬਰ ਤਿਆਰ ਹੈ, ਨਾਲ ਕਹਿੰਦੇ ਕਰਮੀ ਲੱਗਿਆ ਹੋਇਆ ਹੈ। ਭੁੱਲਣ ਪਿੰਡ ਵਾਲਾ ਇੱਕ ਕਨੀ ਤੇ ਬੁੱਕਣ ਵਾਲੀ ਹੈ ਵੀ ਕੌਣ ਐਸਮੇ ਕਰੇਗਾ ਕਮਾਲ ਮੇਰੇ ਮਿੱਤਰੋ। ਆ ਕਹਿੰਦੇ ਬੁੱਕਣ ਵਾਲੀ ਹੈ। ਸਖਰਾਜ ਏਸੀ ਜਿੱਤਣ ਨੂੰ ਫਿਰਦਾ।
ਏਸੀ ਏਸੀ ਦਿੱਤੇ ਜਾਣੇ ਆ। ਅਰਸ਼ ਤੇ ਜੀਤੀ ਦੇ ਦਰਮਿਆਨ ਟੱਕਰ ਸਿਰੇ ਦੀ ਆ, ਪੈਂਦੇ ਭੰਗੜੇ। ਉਹ ਫੱਕਰ ਝੰਡੇ ਵਾਲਿਓ, ਜਫਾ ਵਧੀਆ ਲੱਗਾ ਅਰਸ਼ ਲਈ, ਤਾੜੀਆਂ ਜ਼ੋਰਦਾਰ। ਬੈਸਟਾਂ ਨੂੰ ਏਸੀ ਏਅਰ ਕੰਡੀਸ਼ਨਰ ਦਿੱਤੇ ਜਾਣੇ ਆ। ਇਹ ਵੀ ਰਾਜ ਕੰਪਨੀ ਕਿਹੜੀ ਹੈ? ਵੋਲਟਸ ਦੇ ਦਿੱਤੇ ਜਾਣਗੇ, ਵੋਲਟਸ ਦੇ ਏਸੀ ਦਿੱਤੇ ਜਾਣੇ ਆ। ਅੱਜ ਕਿਹੜੇ ਘਰ, ਕਿਹੜੇ ਪਿੰਡ, ਕਿਹੜੇ ਸ਼ਹਿਰ, ਕਿਹੜੇ ਜ਼ਿਲ੍ਹੇ ਨੂੰ ਜਾਣਗੇ, ਕਿਹੜੇ ਜੇਤੂ ਬਣਨਗੇ, ਥੋੜੇ ਸਮੇਂ ਤੱਕ ਫੈਸਲਾ ਹੋ ਜਾਣਾ। ਤਾਂ ਪੈਂਦੀ ਹੋਈ ਦੇਸੀ ਦੀ ਰੇਡ, ਰੇਡਾਂ ਬੈਸਟਾਂ ਵਾਲੀਆਂ, ਜੱਫੇ ਬੈਸਟਾਂ ਵਾਲੇ। ਆਓ ਸਾਹਮਣੇ ਪੈਂਦੀ ਰੇਡ। ਲਓ ਸੰਦੀਪ ਨੇ ਕੋਸ਼ਿਸ਼ ਕੀਤੀ ਹੈ, ਪਰ ਦੇਸੀ ਫਰਮਾਨੇ ਵਾਲਾ ਮੰਨਿਆ ਪਰਮੰਨਿਆ ਖਿਡਾਰੀ ਸਾਡੀ ਖੇਡ ਕਬੱਡੀ ਦਾ ਤਗੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਕਿ ਧੂੜਾਂ ਪੱਟੀ ਜਾਂਦੇ ਆ। ਜਿੰਨਾ ਦੁੱਧ ਮਾਵਾਂ ਦਾ ਪੀਤਾ, ਲੋਕੋ ਡੱਕਣੇ ਸੌਖੇ ਨਹੀਂ। ਦੁੱਲਾ ਲੱਖਾ ਤੇ ਕੁਲਜੀਤਾ, ਲੋਕੋ ਰੁਕਣੇ ਸੌਖੇ ਨਹੀਂ। ਦੁੱਲਾ ਲੱਖਾ ਤੇ ਕੁਲਜੀਤਾ। ਤਾਂ ਪਈ ਹੋਈ ਰੇਡ ਹੁਣ ਚਾਰਾਂ ਦੇ ਵਿੱਚੋਂ ਕੌਣ? ਕਬੱਡੀ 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 ਕਬੱਡੀ। ਆਓ ਕਾਲੇ ਨੇ ਬੱਲੇ ਬੱਲੇ ਕਰਾਈ ਹੈ ਬਾਈ। ਕਾਲੇ ਦਾ ਜਫਾ ਵਧੀਆ ਲੱਗਾ, ਕਾਲੇ ਨੇ ਵੀ ਤਾੜੀਆਂ ਮਾਰਿਓ ਜ਼ੋਰਦਾਰ।
ਤਾੜੀਆਂ ਜ਼ੋਰਦਾਰ ਮਾਰ ਦਈਏ। ਆ ਰੇਡ ਪਾਉਣ ਦੇ ਲਈ ਭੋਲਾ ਵੀ ਮੈਚ ਹੋਣਗੇ, ਟੱਕਾਂ ਨੇ ਜੱਟ ਆਉਣਗੇ, ਪਤਾ ਲੱਗ ਜੂ ਕਿੰਨਾ ਕੁ ਡੂੰਘਾ ਪਾਣੀ ਆ। ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ ਆ। ਕਰਨ ਐਸਮੇ ਕਰਦਾ ਟਰਾਈ ਖੇਡ ਮੈਦਾਨ ਦੇ ਵਿੱਚ। ਕਰਨ ਕਰਨ ਤਲਵਾੜੇ ਵਾਲਾ, ਇੱਕ ਪਾਸੇ ਭੋਲਾ ਤੇ ਕਰਨ ਆ ਟੱਕਰ ਸਿਰੇ ਦੀ, ਪਰ ਅੰਕ ਰੇਡਰ ਦਾ। ਆ ਰੇਡ ਪਾਉਣ ਦੇ ਲਈ ਹਾਫ ਸਮਾਂ, ਵਾਟਰ ਬ੍ਰੇਕ ਦਾ ਸਮਾਂ।
ਚੱਲਦੇ ਮੈਚ ਦਾ ਹਾਫ ਸਮਾਂ। ਇੱਕ ਹਾੜ ਪੰਦਰਾਂ ਜੂਨ ਪਿੰਡ ਅਹਲੀ ਕੀਤੇ ਹੈ ਭਾਲੀ ਯੂਕੇ ਫਿਰ ਤੋਂ ਰਿਸ਼ਪਾਲ ਸਿੰਘ ਜੀ ਭੁੱਲਰ, ਸਤਿਕਾਰਯੋਗ ਵੀਰਾਂ ਦਾ ਬਹੁਤ
ਸਿੰਘ ਜੀ ਭੁੱਲਰ ਸਾਹਿਬ ਔਰ ਜਿੰਦੂ ਵਿਰਕ ਦੀ ਵੱਡੇ
ਅਰਸ਼ ਤੇ ਅੱਜ ਏਸੀ ਜਿੱਤਣ ਨੂੰ ਫਿਰਦਾ, ਅਰਸ਼ ਤੇ ਕਹਿੰਦੇ ਏਸੀ ਜਿੱਤਣ ਨੂੰ ਫਿਰਦਾ। ਤਾਂ ਦੋ ਖਿਡਾਰੀਆਂ ਦੇ ਦਰਮਿਆਨ ਰਮਨਾ ਤੇ ਅਰਸ਼ ਮੁੱਕਣ ਵਾਲੀ ਹੈ। ਫੱਕਰ ਝੰਡੇ ਦੇ ਮੇਲੇ ਦਾ ਗ੍ਰੈਂਡ ਫਾਈਨਲ ਆਹ ਲੱਗਾ ਪਿਆ ਜ਼ੋਰ। ਕਬੱਡੀ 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 ਕਬੱਡੀ। ਵਾਹ ਓਏ ਗੱਭਰੂ ਹੈ ਆ ਵੀ। ਫੱਕਰ ਝੰਡੇ ਵਾਲਿਓ, ਅਰਸ਼ ਲਈ ਵੀ ਤਾੜੀਆਂ ਮਾਰਿਓ। ਲਓ ਬੁੱਕਣ ਵਾਲੀ ਹੈ, ਮੁੰਡਾ ਵੀ ਕਮਾਲ ਕਰੀ ਤੁਰਿਆ ਆਉਂਦਾ। ਅਗਲੀ ਰੇਡ ਦੇਸੀ ਆ ਗਿਆ ਫਰਮਾਨੇ ਵਾਲਾ।
ਲਓ ਦੇਸੀ ਫਰਮਾਣੇ ਵਾਲਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਵਧਿਆ ਹੋਇਆ ਹੈ। ਟਿੱਬਿਆਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਆਓ ਵੇਖਦਾ ਖੇਡ ਮੈਦਾਨ ਦੇ ਵਿੱਚ ਦੇਸੀ ਫਰਮਾਣੇ ਵਾਲੇ ਦੀ ਰੇਡ। ਦੂਜੇ ਪਾਸੇ ਸੂਰੇ ਵਾਲੀਆ ਗਗਨ, ਗਗਨ ਜੱਫਾ ਲਾਉਂਦਾ, ਦੁਨੀਆ ਹੁੰਦੀ ਮਗਨ, ਇਹ ਆ ਗਗਨ ਮੇਰੇ ਮਿੱਤਰੋ ਸੂਰੇ ਵਾਲੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਠੀਕਰੀ ਵਾਲੀਆ ਬਬਰਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਕਦੇ ਠੀਕਰੀ ਵਾਲੀਏ ਮੇਰੇ ਵੀਰੋ ਚੀਨੇ ਨੇ ਤੰਗੜੀ ਕਬੱਡੀ ਖੇਡੀ ਹੈ। ਲਓ ਸਾਹਮਣੇ ਵੇਖਦਾ ਵੀ ਬਾਬਰਾ ਠੀਕਰੀ ਵਾਲੀਆ। ਆਹ ਦੂਜੇ ਪਾਸੇ ਬੱਲੇ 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 ਬੱਲੇ। ਆਓ ਕਬੱਡੀ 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 ਕਬੱਡੀ। ਇਸ ਵੇਲੇ ਮੋਨੂ, ਆਓ ਸਿਰਸਲ ਵਾਲਾ ਮੋਨੂ, ਸਿਰਸਲ ਵਾਲਾ ਮੋਨੂ, ਬੱਲੇ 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 ਬੱਲੇ। ਫੱਕਰ ਝੰਡੇ ਵਾਲਿਓ ਤਾੜੀਆਂ। ਆਓ ਵੇਖਦਾ ਤੀਜਾ ਟੱਚ ਤੇ ਤੀਜਾ ਜੱਫਾ ਮੇਰੇ ਮਿੱਤਰੋ, ਤੀਜਾ ਟੱਚ ਤੇ ਤੀਜਾ ਜੱਫਾ। ਮੋਨੂ ਸਿਰਸਲ ਵਾਲਾ ਅੱਜ ਬੋਟਸ ਦਾ ਏਸੀ ਮੇਰੇ ਮਿੱਤਰੋ ਜਿੱਤਣ ਨੂੰ ਫਿਰਦਾ ਤੇ ਤਿੰਨੇ ਜੱਫੇ ਡੋਗਰ ਕਹਿੰਦਾ ਬਾਬਰੇ ਠੀਕਰੀਵਾਲ ਨੂੰ ਲਾਏ ਆ ਮੋਨੂ ਸਿਰਸਲ ਵਾਲੇ ਨੇ। ਬਾਲਮ ਧੂਰ ਕੋਟੀਆ ਮਾਖੇ ਵਾਲੀਆਂ ਟੁੱਟ ਟੁੱਟ ਪੈਂਦਾ, ਮਾਖੇ ਵਾਲੀਆਂ ਟੁੱਟ ਟੁੱਟ ਪੈਂਦਾ ਮਾਖੇ।
ਦੇਸੀ ਫਰਮਾਣੇ ਦੀਆਂ ਹੁਣ ਤੋਂ ਤਿੰਨ ਰੇਡਾਂ ਰਸ਼ਪਾਲ ਭੁੱਲਰ ਯੂਕੇ ਦੇ ਵੱਲੋਂ ਪੰਜ ਹਜ਼ਾਰ ਦੀਆਂ ਪੈਣਗੀਆਂ। ਫਰਮਾਣੇ ਵਾਲੇ ਦੇਸੀ ਦੀਆਂ ਤਿੰਨ ਰੇਡਾਂ ਹੁਣ ਤੋਂ ਲੈ ਕੇ ਰਸ਼ਪਾਲ ਭੁੱਲਰ ਯੂਕੇ ਵਾਲਾ ਕਹਿੰਦਾ ਵੀ ਪੰਜ ਹਜ਼ਾਰ ਦੀਆਂ। ਅਰਸ਼ ਬੁੱਕਣ ਵਾਲੀਏ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ ਰਸ਼ਪਾਲ ਭੁੱਲਰ ਯੂਕੇ ਦੇ ਵੱਲੋਂ। ਅਰਸ਼ ਬੁੱਕਣ ਵਾਲੇ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਤੇ ਗੋਲਡੀ ਝੰਡੇ ਵਾਲੇ ਦਾ ਇੱਕੋ ਜੱਫਾ ਪੰਜ ਹਜ਼ਾਰ ਦਾ। ਅਰਸ਼ ਤੇ ਦੁੱਲਾ, ਅਰਸ਼ ਤੇ ਦੁੱਲਾ, ਅਰਸ਼ ਤੇ ਇੱਥੇ ਰੱਖ, ਇੱਥੇ ਰੱਖ, ਨਹੀਂ ਉਹ ਰੀਸਾ। ਅਰਸ਼ ਤੇ ਦੁੱਲਾ, ਅਰਸ਼ ਤੇ ਦੁੱਲਾ, ਆਹ ਨੰਬਰ ਧਾਰੀਆਂ ਵਾਲਾ, ਆਹ ਨੰਬਰ ਧਾਰੀਆਂ ਵਾਲਾ। ਏ ਆਓ ਵਾਹ ਓਏ ਸੋਹਣਿਆ, ਸਵਾਦ ਹੀ ਲਿਆਤਾ।
ਆਓ ਕਿਆ ਬਾਤ ਹੈ, ਆਓ ਕਿਆ ਬਾਤ ਹੈ ਝੰਡੇ ਵਾਲਿਓ, ਨਜ਼ਾਰਾ ਆਇਆ ਕਿ ਨਹੀਂ ਫਿਰ?
ਦੁੱਖ ਤੋੜਤੇ, ਦੁੱਖ ਤੋੜਤੇ, ਦੁੱਖ ਤੋੜਤੇ। ਆ ਜੱਫੇ ਨੇ ਤੇ ਕਹਿੰਦੇ ਦੁੱਖ ਹੀ ਤੋੜਤੇ ਐ। ਆ ਨਜ਼ਾਰਾ ਹੀ ਲਿਆਤਾ, ਸਵਾਦ ਹੀ ਬੰਨਤਾ। ਆਓ ਕਹਿੰਦੇ ਚਿੱਤ ਖੁਸ਼ ਕਰਦੇ ਐ। ਦੇਸੀ ਦੀ ਪੰਜ ਹਜ਼ਾਰ ਦੀ ਪਹਿਲੀ ਰੇਡ ਪੈ ਰਹੀ ਹੈ ਰਸ਼ਪਾਲ ਭੁੱਲਰ ਯੂਕੇ ਦੇ ਵੱਲੋਂ ਪੰਜ ਹਜ਼ਾਰ ਦੀ ਰੇਡ।
ਲਓ ਪੰਜ ਹਜ਼ਾਰ ਦੀ ਪਹਿਲੀ ਰੇਡ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਪੈ ਰਹੀ ਆ ਤੇ ਦੂਜੇ ਪਾਸੇ ਸੁਖਰਾਜ ਆਓ ਕਰਤਾ ਕੰਮ।
ਸੂਰੇ ਵਾਲੀਆ, ਸੂਰੇ ਵਾਲੀਆ, ਸੂਰੇ ਵਾਲੀ ਐ। ਉਹ ਝੰਡੇ ਵਾਲਿਓ, ਗਗਨ ਦੇ ਲਈ ਵੀ ਤਾੜੀਆਂ ਮਾਰਿਓ। ਪੰਜ ਹਜ਼ਾਰ ਦਾ ਜੱਫਾ ਲਾ ਗਿਆ ਗਗਨ ਸੂਰੇ ਵਾਲੀ ਐ।
ਪੰਜ ਹਜ਼ਾਰ ਦਾ ਜੱਫਾ ਲਾ ਗਿਆ ਰਸ਼ਪਾਲ ਭੁੱਲਰ ਦੇ ਬਣਿਓ, ਪੰਜ ਹਜ਼ਾਰ ਦਾ ਵੱਡਾ ਮਾਨ ਸਨਮਾਨ ਹੈ ਮੇਰੇ ਮਿੱਤਰੋ।
ਪੰਜ ਹਜ਼ਾਰ।
ਆਓ ਸਾਹਮਣੇ ਵੇਖਦਾ ਰਮਨਾ ਹਸਨਪੁਰੀਆ ਕਬੱਡੀ ਪਾ ਰਿਹਾ ਤੇ ਦੂਜੇ ਪਾਸੇ ਡਬਲ ਟੱਚ ਦਾ ਇਸ਼ਾਰਾ ਹੈ ਤੇ ਪੁਆਇੰਟ ਜਿਹੜਾ ਹੈ ਰਮਨਾ ਹਸਨਪੁਰੀਆ ਆਪਣੀ ਟੀਮ ਦੇ ਸੇ ਲੱਖਾਂ ਦੇ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਬੇਨਤੀ ਕਰਦੇ ਹਾਂ ਸਾਡੇ ਸਾਰੇ ਸਤਿਕਾਰਯੋਗ ਭਰਾਵਾਂ ਨੂੰ ਜਿਨ੍ਹਾਂ ਦੀ ਡਿਊਟੀ ਨਹੀਂ, ਸੋ ਪਿਆਰ ਤੇ ਸਤਿਕਾਰ ਨਾਲ ਬਹਿ ਜਾਓ ਮੇਰਾ ਵੀਰ। ਸਾਰਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਗਰਾਊਂਡ ਦਾ ਮਾਹੌਲ ਜਿਹੜਾ ਆਪਾਂ ਸਿਸਟਮ ਬਣਾ ਕੇ ਰੱਖੀਏ। ਬਾਲਮ ਧੂਰ ਕੋਟੀਆ ਕਬੱਡੀ ਕਬੱਡੀ ਕਰਦਾ ਹੈ, ਇਹਦੇ ਬਾਪ ਨੇ ਚੋਟੀ ਦੀ ਕਬੱਡੀ ਖੇਡੀ ਹੈ। ਇਹ ਕਹਿੰਦੇ ਧੂੜ ਕੋਟੀਏ ਗਾਮੇ ਦਾ ਪੁੱਤਰ ਆ। ਆਓ ਦੂਜੇ ਪਾਸੇ ਨਿੰਦੀ ਪੱਕੇ ਤੌਰ ਤੇ ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਰਹਿੰਦਾ ਹੈ, ਰਾਤੀ ਆਸਟ੍ਰੇਲੀਆ ਤੋਂ ਪੁੱਜਿਆ ਔਰ ਅੱਜ ਝੰਡੇ ਕਲਾਂ ਦੇ ਵਿੱਚ ਵੱਡਾ ਮੇਲਾ ਖੇਡਣ ਦੇ ਲਈ ਪੁੱਜਾ ਹੋਇਆ ਹੈ। ਇਧਰ ਨਾਲ ਵੇਖਣਾ ਵੀ ਲੱਖੂ ਵੀ ਆਇਆ ਹੋਇਆ ਬੱਛੋਆਣੇ ਵਾਲਾ ਰਾਜਕੁਮਾਰ ਸਾਡੀ ਖੇਡ ਕਬੱਡੀ ਦਾ ਚੋਟੀ ਦਾ ਸਟਾਰ ਹੈ। ਲਓ ਅਗਲੀ ਰੇਡ ਕਕਰਾਲੇ ਵਾਲਾ ਜੀਤੀ
ਜੀਤੀ ਆ ਗਿਆ ਕਕਰਾਲੇ ਵਾਲਾ। ਬੈਸਟਾਂ ਨੂੰ ਏਸੀ ਦਿੱਤੇ ਜਾਣਗੇ, ਕਿਹੜੇ ਖਿਡਾਰੀ ਬੈਸਟ ਬਣਨਗੇ ਇਹ ਆਉਣ ਵਾਲਾ ਸਮਾਂ ਡਿਸਾਈਡ ਕਰੇਗਾ, ਆਉਣ ਵਾਲਾ ਸਮਾਂ ਤੈਅ ਕਰੇਗਾ। ਕਹਿੰਦੇ ਹੁੰਦੇ ਆ ਵੀ ਪ੍ਰਮਾਤਮਾ ਨੇ ਜਿਹਨੂੰ ਸ਼ੋਹਰਤ ਦੇਣੀ ਹੈ ਉਹ ਦੇ ਹੀ ਦੇਣੀ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਤੇ। ਲਓ ਜੀਤੀ ਦੀ ਰੇਡ, ਤੇ ਕਾਲਾ ਕੋਸ਼ਿਸ਼ ਕਰਦਾ ਹੋਇਆ ਦੋ ਖਿਡਾਰੀਆਂ ਦੇ ਦਰਮਿਆਨ ਵੱਜਦੀਆਂ ਡਾਜਾਂ। ਕਬੱਡੀ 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 ਕਬੱਡੀ। ਆਓ ਨੰਬਰ ਰੇਡਰ ਦੇ ਹਿੱਸੇ ਆ ਜਿਹੜਾ ਗੋਲਡੀ ਦਾ ਇੱਕੋ ਜਫਾ ਪੰਜ ਹਜ਼ਾਰ ਦਾ ਰਸ਼ਪਾਲ ਭੁੱਲਰ ਦੇ ਵੱਲੋਂ ਹੋਵੇਗਾ। ਇਹ ਦੇਸੀ ਦੀਆਂ ਤਿੰਨ ਰੇਡਾਂ ਤੇ ਪੰਜ ਹਜ਼ਾਰ ਲੱਗਾ ਸੀਗਾ ਤੇ ਗਗਨ ਸੂਰੇ ਵਾਲੀਏ ਨੇ ਪੰਜ ਹਜ਼ਾਰ ਦਾ ਜਫਾ ਲਾ ਦਿੱਤਾ। ਅਰਸ਼ ਬੁੱਕਣ ਵਾਲੇ ਦੇ ਤਿੰਨ ਜਫੇ ਰਸ਼ਪਾਲ ਭੁੱਲਰ ਦੇ ਵੱਲੋਂ ਕਹਿੰਦੇ ਪੰਜ ਹਜ਼ਾਰ ਦੇ ਹੋਣਗੇ। ਰੇਡ ਪੈ ਗਈ, ਲੈ ਵੀ ਵੀਰਿਆ ਕਰ ਦੇ ਗੱਲ।
ਲਓ ਬਾਲਮ ਧੂਰ ਕੋਟੀਆਂ ਇਸ ਵੇਲੇ ਮੇਰੇ ਵੀਰੋ ਖੇਡ ਕਬੱਡੀ, ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਕਬੱਡੀ ਦਾ ਵੱਡਾ ਸਟਾਰ ਬਾਲਮ ਬਾਲਮ। ਆਓ ਦੂਜੇ ਪਾਸੇ ਵੇਖਣਾ ਵੀ ਨੌਜਵਾਨ ਠੂਲੀਵਾਲ ਦੀ ਟੀਮ ਦਾ ਖਿਡਾਰੀ ਹੈ ਤੇ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਜਾ ਰਿਹਾ। ਰਮਨਾ ਹਸਨਪੁਰੀਆ ਕਹਿੰਦੇ ਧੂਰੀ ਦੇ ਇਲਾਕੇ ਦਾ ਇਹ ਖਿਡਾਰੀ ਹੈ। ਆਓ ਸਾਹਮਣੇ ਕਹਿੰਦੇ ਨੌਜਵਾਨ ਰਮਨਾ ਹਸਨਪੁਰੀਆ ਕਬੱਡੀ ਕਬੱਡੀ ਕਰਦਾ ਹੋਇਆ। ਗੋਲਡੀ ਦਾ ਇੱਕੋ ਜੱਫਾ ਪੰਜ ਹਜ਼ਾਰ ਦਾ ਆ ਬੁੱਕਣ ਵਾਲੀਆ ਜ਼ਿਲ੍ਹੇ ਮੋਗੇ ਦਾ। ਆਓ ਅਰਸ਼ ਅਰਸ਼ ਬੁੱਕਣ ਵਾਲੀਆ ਤੇ ਰਮਣਾ।
ਏ ਬੱਲੇ ਬੱਲੇ ਹੋਈ ਪਈ ਐ। ਲੈ ਵੀ ਪੁਆਇੰਟਾਂ ਵਾਲਿਆ ਅਰਸ਼ ਮੈਨੂੰ ਲੱਗਦਾ ਵੀ ਬੈਸਟਾਂ ਦੀ ਦੌੜ 'ਚ ਟੌਪ ਤੇ ਚੱਲ ਰਿਹਾ। ਚਾਰ ਤੋਂ ਪੰਜ ਜੱਫੇ ਕਹਿੰਦੇ ਅਰਸ਼ ਬੁੱਕਣ ਵਾਲੀ ਨੇ ਹਾਲੇ ਤੱਕ ਲਾ ਦਿੱਤੇ ਐ ਤੇ ਏਸੀ ਜਿੱਤਣ ਨੂੰ ਫਿਰਦਾ, ਪਰ ਹਾਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ ਲੈ ਵੀ ਬਾਈ ਗਗਨ ਨੇ ਜੱਫਾ ਪੰਜ ਹਜ਼ਾਰ ਦਾ ਲਾ ਦਿੱਤਾ ਹੈ।
ਰੇਡਰ ਦਾ ਇੱਕੋ ਮਿੰਟ ਹੈ ਜੀ, ਆ ਰੇਡ ਨਾ ਪਵਾਇਓ ਮੇਰਾ ਵੀਰ, ਆ ਰੇਡ ਨਾ ਪਵਾਇਓ ਮੇਰਾ ਵੀਰ, ਇੱਕੋ ਮਿੰਟ ਰੋਕ ਲਓ ਬਾਈ, ਮਾਹੌਲ ਇਧਰੋਂ ਸੈੱਟ ਕਰੋ, ਉਧਰ ਦਰਸ਼ਕ ਟੱਕਰਾਂ ਜੇ ਵੇਖਣੀਆਂ ਬਹਿ ਜਾਓ ਲੋਕੋ ਲਾਈਨ ਛੱਡ ਕੇ ਸਾਨਾਂ ਦੀਆਂ।
ਕੱਲ ਬੈਸਟ ਬਣਿਆ, ਸਾਰਾ ਨਗਰ ਖੁਸ਼ ਹੋਇਆ, ਸਾਰਾ ਇਲਾਕਾ ਖੁਸ਼ ਹੋਇਆ, ਸਾਰੇ ਖੁਸ਼ ਆ ਵੀ ਸਾਡੇ ਵਾਲਾ ਇੰਗਲੈਂਡ ਬੈਸਟ ਬਣਿਆ। ਬਹੁਤ ਬਹੁਤ ਮੁਬਾਰਕਾਂ, ਸੋਹਣਿਆ ਜਿਉਂਦਾ ਰਹੇ ਵਸਦਾ ਰਹੇ। ਲਓ ਕਬੱਡੀ ਪੈ ਗਈ ਹੈ ਹੁਣ ਚਾਰਾਂ ਦੇ ਵਿੱਚੋਂ। ਆਓ ਬੱਲੇ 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 ਬੱਲੇ, ਗੋਲਡੀ ਨੇ ਜੱਫਾ ਲਾਇਆ, ਕਰੀ ਤਾੜੀਆਂ ਮਾਰਿਓ। ਇਹ ਗੋਲਡੀ ਦਾ ਜੱਫਾ ਵੀ ਕਹਿੰਦੇ ਪੰਜ ਹਜ਼ਾਰ ਦਾ ਹੈ ਰਸ਼ਪਾਲ ਯੂਕੇ ਦੇ ਵੱਲੋਂ। ਆਓ ਗੋਲਡੀ ਨੇ ਪੰਜ ਹਜ਼ਾਰ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ।
ਇਹ ਫੱਕਰ ਝੰਡੇ ਵਾਲੇ ਸੋਨੀ ਦੇ ਨਾਲ ਜੁੰਡੀ ਦੀ ਜਾਰੀ ਹੈ। ਐਨ ਵੇਖਣਾ ਵੀ ਭਰਾ ਨੇ ਸਕੇ ਮੇਰੇ ਮਿੱਤਰੋ। ਇਹ ਆ ਨੌਜਵਾਨ ਗੋਲਡੀ ਫੱਕਰ ਝੰਡੇ ਵਾਲਾ। ਆਹ ਘੋਦੇ ਦੇ ਵੀਰ ਨੇ ਪੰਜ ਹਜ਼ਾਰ ਦਾ ਜੱਫਾ ਲਾ ਦਿੱਤਾ। ਰਸ਼ਪਾਲ ਜੀ ਬੰਨਿਓ ਵੱਡੇ ਮਾਨ ਸਨਮਾਨ ਨੇ। ਬਾਲਮ ਧੂਰ ਕੋਟੀਆਂ ਸੋਨੀ ਨੇ ਕੱਲ ਟੈਲਫੋਰਡ ਦੀ ਖੇਡ ਕਲੱਬ ਦੇ ਲਈ ਬੈਸਟ ਬਣ ਕੇ ਵੱਡਾ ਨਾਮ ਬਣਾਇਆ ਮੇਰੇ ਮਿੱਤਰੋ। ਸੋਨੀ ਫੱਕਰ ਝੰਡੇ ਵਾਲਾ ਸਰਦਾਰ ਮਲਕੀਤ ਸਿੰਘ ਜੀ ਮੀਤਾ ਆਪਣੇ ਸਮੇਂ ਦੇ ਚੋਟੀ ਦੇ ਸਟਾਰ ਰਹੇ ਹੈ। ਉਹਨਾਂ ਦੇ ਪੁੱਤਰ ਦੀ ਇੰਗਲੈਂਡ ਦੇ ਵਿੱਚ ਚੜ੍ਹਾਈ ਹੈ ਅੱਜ ਦੇ ਸਮੇਂ ਦੇ ਵਿੱਚ ਮੇਰੇ ਮਿੱਤਰੋ। ਲਓ ਸਾਹਮਣੇ ਰਮਨਾ ਹਸਨਪੁਰੀਆ ਕਬੱਡੀ ਕਬੱਡੀ ਕਰਦਾ ਹੈ। ਗੋਲਡੀ ਤਿਆਰ, ਪਰ ਸਾਹਮਣੇ ਵੇਖਦਾ ਮੋਨੂ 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 ਸਿਰਸਰ। ਆਹ ਮੋਨੂ ਸਿਰਸਰ ਚੌਥਾ ਲਾ ਗਿਆ ਰੋਡਿਆਂ ਵਾਲਿਆ ਚੌਥਾ।
ਲਓ ਮੋਨੂ ਵੀ ਕਮਾਲ ਕਰ ਗਿਆ। ਮੋਨੂ ਸਿਰਸਾ ਦੇ ਚਾਰ, ਅਰਸ਼ ਬੁੱਕਣ ਵਾਲੀ ਦੇ ਪੰਜ, ਨੌ ਜੱਫੇ ਕਹਿੰਦੇ ਦੋਨਾਂ ਜਾਫੀਆਂ ਦੇ ਹੋ ਗਿਆ। ਲੈ ਵੀ ਭਾਲਿਆ ਕੌਣ ਏਸੀ ਜਿੱਤਦਾ ਇਹ ਤੇ ਸਮਾਂ ਦੱਸੇਗਾ। ਉਧਰ ਰਾਜ ਫੱਕਰ ਝੰਡੇ ਵਾਲਾ ਕਾਪੀ ਦੀ ਹਿੱਕ ਤੇ ਝਰੀਟਾ ਮਾਰਦਾ। ਆਓ ਕਹਿੰਦੇ ਮੈਚ ਚੋਟੀ ਦਾ ਚੱਲਦਾ, ਪੈਂਦੀ ਹੋਈ ਰੇਡ। ਕਹਿੰਦੇ ਆ ਵੀ ਹੰਕਾਰ ਦੇ ਵਿੱਚ ਬਹੁਤ ਵਜਨ ਹੁੰਦਾ, ਜਿਹੜੀ ਬੇੜੀ 'ਚ ਪੈਰ ਧਰਦਾ ਉਹ ਅਕਸਰ ਡੁੱਬ ਜਾਂਦੀ ਹੈ, ਉਹ ਅਕਸਰ ਡੁੱਬ ਜਾਂਦੀ ਹੈ। ਇਸ ਕਰਕੇ ਹੰਕਾਰ ਤੋਂ ਜਿੰਨਾ ਬਚਿਆ ਜਾਵੇ ਓਨਾ ਹੀ ਚੰਗਾ, ਓਨਾ ਹੀ ਚੰਗਾ, ਉਹਦੇ 'ਚ ਭਲਾਈ ਹੈ ਜੇ ਬਚਿਆ ਜਾਵੇ। ਲਓ ਸਾਹਮਣੇ ਕਬੱਡੀ ਪਾਉਣ ਲਈ ਜੀਤੀ ਫੇਰ ਤਿਆਰ ਬਰ ਤਿਆਰ ਕਿ ਮਿਹਨਤਾਂ ਤੋਂ ਬਿਨਾਂ ਕੋਈ ਮਹਾਨ ਹੁੰਦਾ ਨਹੀਂ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਹੀਂ। ਅੱਜ ਨਾ ਬਣੇ ਤੇ ਫਿਰ ਕੱਲ ਨਾ ਬਣੇ, ਦਾ ਪੇਚ ਸਿੱਖੇ ਬਿਨਾਂ ਗੱਲ ਨਾ ਬਣੇ, ਦਾ ਪੇਚ ਸਿੱਖੇ ਬਿਨਾਂ ਕੰਮ ਜਿਹੜਾ ਮਰਜ਼ੀ ਕਰ ਲੋ, ਚਾਹੇ ਕਬੱਡੀ ਖੇਡ ਲੋ, ਚਾਹੇ ਖੇਤੀ ਕਰ ਲੋ, ਚਾਹੇ ਬਿਜ਼ਨਸ ਕਰ ਲੋ, ਦਾ ਪੇਚ ਜ਼ਰੂਰੀ ਹੈ, ਤਕਨੀਕਾਂ ਜ਼ਰੂਰੀ ਹੈ। ਲਓ ਜੀਤੀ ਦੀ ਰੇਡ ਤੇ ਅਰਸ਼ ਮੁੱਕਣ ਵਾਲੀ ਹੈ। ਤਿੰਨ ਜੱਫਾਂ ਤੇ ਪੰਜ ਹਜ਼ਾਰ ਰਾਧੇ ਵੀਰ ਰਿਸ਼ਪਾਲ ਭੁੱਲਰ ਦੇ ਵੱਲੋਂ ਲੱਗਾ ਹੋਇਆ। ਲਓ ਪੈਂਦੀ ਹੋਈ ਰੇਡ, ਕਬੱਡੀ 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 ਕਬੱਡੀ, ਪਰ ਨੰਬਰ ਰੇਡਰ ਦੇ ਹਿੱਸੇ ਜਾ ਜਿਹੜਾ। ਇਧਰ ਅਰਸ਼ ਥੋੜਾ ਦਰਦ ਮਹਿਸੂਸ ਕਰਦਾ ਹੋਇਆ ਹੈ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਕਦੇ ਕਿਸੇ ਖਿਡਾਰੀ ਵੀਰ ਨੂੰ ਤੱਤੀ ਵਾ ਨਾ ਲੱਗੇ। ਇਹ ਰੇਡਾਂ ਪਾਉਂਦੇ ਸੋਹਣੇ ਲੱਗਦੇ ਐ, ਇਹ ਜੱਫੇ ਲਾਉਂਦੇ ਸੋਹਣੇ ਲੱਗਦੇ ਐ। ਸੋ ਸਾਰੇ ਜਾਣੇ ਆਪਣੇ ਮਨ ਅਰਦਾਸ ਕਰਿਓ ਵੀ ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ। ਕਬੱਡੀ ਖੇਡਣੀ ਬਹੁਤ ਔਖੀ ਹੈ ਕਿਉਂਕਿ ਸੱਟਾਂ ਫਿੱਟ ਹੈ, ਮਾੜੇ ਦੌਰ ਚੋਂ ਖਿਡਾਰੀ ਲੰਘਦੇ ਐ, ਪਰ ਜਦੋਂ ਸਟਾਰ ਬਣਦਾ ਉਦੋਂ ਤੋਂ ਹੀ ਬੰਦਾ ਸਾਰਿਆਂ ਨੂੰ ਦਿਸਦਾ। ਪਰ ਜਿਹੜਾ ਸੰਘਰਸ਼ ਹੈ, ਜਿਹੜਾ ਸਟਰਗਲ ਹੈ, ਜਿਹੜਾ ਔਖਾ ਟਾਈਮ ਹੈ, ਉਹ ਕਿਸੇ ਨੂੰ ਨਹੀਂ ਦਿਸਦਾ। ਖਿਡਾਰੀ ਆਏ ਹੈ ਸਾਰੀ ਸੰਗਤ ਦਾ।
ਹੈਪੀ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮੋਗੇ ਦੇ ਬਾਈਪਾਸ ਕੋਲੇ ਆਏ ਨਾ ਸਮਝ ਪਤੰਦਰ ਦੇ, ਜਾਣਾ ਸੀ ਕੋਟਕਪੂਰੇ ਨੂੰ ਤੇ ਰਾਹ ਪੈ ਗਏ ਜਲੰਧਰ ਦੇ, ਜਾਣਾ ਸੀ ਕੋਟਕਪੂਰੇ ਨੂੰ ਤੇ ਰਾਹ ਪੈ ਗਏ ਜਲੰਧਰ ਦੇ। ਮੋਗੇ ਦੀ ਗੱਲ, ਪ੍ਰਮੋਟਰਾਂ ਦਾ ਇਲਾਕਾ ਗੜ੍ਹ ਮੰਨਿਆ ਜਾਂਦਾ ਮੋਗਾ। ਆਓ ਸਾਹਮਣੇ ਬਾਲਮ ਧੂੜ ਕੋਟੀਆਂ ਇਸ ਵੇਲੇ
ਬਾਲਮ ਧੂੜ ਕੋਟੀਆ। ਲੈ ਵੀ ਗੁਲਜ਼ਾਰੀ, ਰਿਸ਼ਪਾਲ ਭੁੱਲਰ ਯੂਕੇ ਤੋਂ ਸਾਡਾ ਵੀਰ ਆਨੰਦ ਮਾਣਦਾ ਹੈ। ਉਹਨਾਂ ਦੇ ਵੱਲੋਂ ਚਾਰੇ ਰੈਫਰੀਆਂ ਦੇ ਲਈ ਇੱਕ ਇੱਕ ਹਜ਼ਾਰ ਦੇ ਮਾਣ ਸਤਿਕਾਰ ਆਏ ਹੈ, ਸਾਡੇ ਕਸ਼ਮੀਰ ਵੀਰ ਦੇ ਲਈ, ਨਾਲ ਸਾਡੇ ਇਧਰ ਭੀਖੀ ਵਾਲੇ ਭਰਾਵਾਂ ਲਈ ਤੇ ਨਾਲ ਬਾਲਾ ਸਾਡਾ ਵੀਰ, ਸਾਰੇ ਭਰਾਵਾਂ ਲਈ ਵੱਡੇ ਮਾਣ ਸਤਿਕਾਰ ਰਿਸ਼ਪਾਲ ਵੀਰ ਦੇ ਵੱਲੋਂ। ਲਓ ਬਾਲਮ ਦੀ ਰੇਡ, ਮੁਕਾਬਲਾ ਸਿਰੇ ਦਾ, ਪਰ ਧੂੜ ਕੋਟੀਆ ਵੀ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਜਾਨਦਾਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਰੇਡ ਰਮਨਾ ਆ ਗਿਆ।
ਆਓ ਹਾਸਨਪੁਰੀਆ ਰਮਨਾ ਇਸ ਵੇਲੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਨਵਾਂ ਜ਼ਿਲ੍ਹਾ ਮਲੇਰਕੋਟਲਾ ਬਣ ਗਿਆ ਹੈ। ਪੁੱਛਣ ਤੇ ਪਤਾ ਲੱਗਣ ਲੱਗਣਾ ਵੀ ਸੁਖਰਾਜ ਬਾਈ ਹਾਸਨਪੁਰ ਮਲੇਰਕੋਟਲੇ ਜਾਉਂਦਾ ਜਾਂ ਸੰਗਰੂਰ ਦੇ ਵਿੱਚ, ਐਨ ਗੱਲਾਂ ਵੱਖਰੀਆਂ ਨੇ। ਲਓ ਸਾਹਮਣੇ ਵੇਖਣਾ ਵੀ ਨੌਜਵਾਨ ਇਸ ਵੇਲੇ ਧਨੌਰੀ ਵਾਲਾ, ਆਓ ਭੋਲੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਆਓ ਦੂਜੇ ਪਾਸੇ ਜਾਫੀ ਬੜਾ ਤੇਜ਼ ਤਰਾਰ ਵੱਜਦੇ ਤਾਂ, ਆਓ ਪਰ ਸਾਹਮਣੇ ਮੁੰਡਾ ਧੱਕੀ ਆਉਂਦਾ, ਧੱਕੀ ਆਉਂਦਾ। ਮੈਚ ਹੋ ਗਿਆ ਸਮਾਪਤ।
ਬੋਲੇ ਸੋ ਨਿਹਾਲ।